ਲੈ ਵੀ ਪੰਜਾਬੀਓ, ਅੱਜ ਆ ਧਰਤੀ ਦਾ ਦਿਹਾੜਾ, ਜਾਣੀ ਕਿ ਧਰਤੀ ਦਾ ਦਿਨ ਮਨਾਇਆ ਜਾਂਦਾ ਵੀ ਧਰਤੀ ਮਾਂ ਨੂੰ ਕਿਵੇਂ ਬਚਾਉਣਾ। ਗੁਰਬਾਣੀ ਕਹਿੰਦੀ ਆ ਧਰਤੀ ਭਾਈ ਮਾਂ, ਪਾਣੀ ਪਿਓ ਆ ਤੇ ਹਵਾ ਤੁਹਾਡੀ ਗੁਰੂ ਆ। ਵਿਚਾਰੇ ਇਹ ਜੇ ਹਜ਼ਾਰਾਂ ਹੀ ਵਿਚਾਰੇ ਜੰਡ ਇਹ ਜੇ ਐਂ ਦੇਖ ਲਓ, ਐ ਇਹ ਨੂੜੇ ਪਏ ਆ ਵਿਚਾਰੇ। ਲੈ ਦੱਸ ਯਾਰ, ਓਏ ਭਲਿਓ ਮਾਨਸੋ, ਓਏ ਲੋਕੋ, ਕਿਹੜੇ ਅੰਧ ਵਿਸ਼ਵਾਸ 'ਚ ਫਸੇ ਹੋ ਬਾਈ? ਓਏ ਇਹ ਦਰਖਤ ਕਰਕੇ ਤਾਂ ਧਰਤੀ ਆ, ਅਸੀਂ ਦਰਖਤਾਂ ਨੂੰ ਮਾਰੀ ਜਾਂਦੇ ਹੁਣ, ਮਾਰੀ ਜਾਂਦੇ ਆ। ਜੰਡ ਦੀ ਉਮਰ ਕਹਿੰਦੇ ਹਜ਼ਾਰਾਂ ਸਾਲ ਵੀ ਹੋ ਜਾਂਦੀ ਆ, ਹਜ਼ਾਰਾਂ ਸਾਲ। ਆਹ ਦੇਖੋ, ਆਹ ਤੇਲ ਦਿਖਾਈਏ ਤੇ ਲਿਆ ਕੇ ਜੰਡ ਤੇਲ ਪਾਇਆ ਯਾਰ, ਪਰਲੇ ਪਾਸੇ ਹੀ ਲਿਆ।
ਆ ਵੱਡੀ ਬਾਈ, ਆ ਵੱਡੀ ਬਾਈ, ਆ
ਆਹ ਤੇਲ ਦਿਖਾ,
ਸਾਰਾ ਤੇਲ ਦਿਖਾ ਦੇ।
ਆਹ ਦੇਖ ਲਓ, ਆਹ ਤੇਲ ਪਾਇਆ ਵਾ ਜੜ ਚ। ਲੈ ਯਾਰ ਹੱਦ ਹੋ ਗਈ, ਆਹ ਉੱਤੇ ਵੀ ਤੇਲ ਪਾਇਆ ਪਿਆ। ਲੈ ਪਤਾ ਨਹੀਂ ਕਿ ਪਤਾ ਨਹੀਂ ਕੀ ਲੱਭਦੇ ਯਾਰ, ਹੈਰਾਨ ਆ ਮੈਂ। ਗੁਰਬਾਣੀ ਕਹਿੰਦੀ ਆ ਅੰਡਜ ਜੇਰਜ ਸੇਤਜ ਕੀਨੀ ਉਤਭੁਜ ਖਾਨ ਬਹੁ ਰਚ ਦੀਨੀ। ਵੀ ਕਾ ਭਾਵ ਵੀ ਜਿਹੜੀ ਇਹ ਦੁਨੀਆ ਦੀ ਦੁਨੀਆ ਤੇ ਉਤਪਤੀ ਹੋਈ ਆ, ਦੁਨੀਆ ਤੇ ਜਿੰਨਾ ਵੀ ਜੀਵਨ ਧੜਕਦਾ, ਇਹ ਬਨਸਪਤੀ ਦੇ ਵਿੱਚ ਵੀ ਆ, ਇਹ ਦਰਖਤਾਂ 'ਚ ਵੀ ਜਾਨ ਹੈ, ਜੜ ਜੂਨੀ ਚ ਆਉਂਦੇ ਆ, ਨਾ ਮਾਰੋ। ਇਹ ਕੁਛ ਨਹੀਂ ਰੱਖਿਆ ਅੰਧ ਵਿਸ਼ਵਾਸਾਂ 'ਚ, ਪਤਾ ਨਹੀਂ ਕਿਹੜੇ ਵੇਲਿਆਂ ਦਾ ਖੜਾ, ਹੁਣ ਤੇਲ ਪਾ ਪਾ ਕੇ ਮਚਾ ਦੇਣਗੇ ਤੇ ਉੱਤੋਂ ਬੰਨ੍ਹ ਦਿੰਦੇ ਲੀੜਿਆਂ, ਸਾਹ ਘੁੱਟ ਦਿੰਦੇ ਆ। ਪਤਾ ਹੀ ਨਹੀਂ ਕਿੰਨੇ ਕੁ ਲੱਖਾਂ ਦਰਖਤ ਇਹੋ ਜਿਹੇ ਵਿਚਾਰੇ ਇਸ ਤਰ੍ਹਾਂ ਕੀਤੇ ਪਏ ਆ। ਜਾਂ ਮੈਨੂੰ ਦੱਸ ਦਿਓ ਵੀ ਐਂ ਆਹ ਲੀੜਾ ਜਿਹਾ ਬੰਨ੍ਹ ਕੇ ਤੇ ਆਹ ਤੇਲ ਪਾਉਣ ਦੇ ਨਾਲ ਕੁਝ ਹਾਸਲ ਹੁੰਦਾ। ਦਰਖਤਾਂ ਨੂੰ ਬਚਾਉਣ ਦੀ ਲੋੜ ਆ ਸਾਡੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ। ਅੱਜ ਧਰਤੀ ਦਿਹਾੜੇ ਦੇ ਉੱਤੇ, ਹਾਂਜੀ, ਅੱਜ ਧਰਤੀ ਦਿਹਾੜੇ ਤੇ ਦੋ ਚਾਰ ਸੁਨੇਹੇ ਪੰਜਾਬੀਆਂ ਦੇ ਨਾਂ। ਧਰਤੀ ਮਾਂ ਦਾ ਦਿਹਾੜਾ ਹੈ। ਆਪਣੀ ਮਾਂ ਨੂੰ ਬਚਾਉਣ ਲਈ ਅਸੀਂ ਜੋ ਵੀ ਕਰ ਸਕਦੇ, ਜੋ ਸਾਡੇ ਸਾਰੇ ਹੈਗਾ, ਕਣਕ ਦੀ ਨਾੜ ਨੂੰ ਅੱਗ ਨਾ ਲਾਓ, ਸਰ ਸਕਦਾ ਜੇ। ਫਿਰ ਵੀ ਆਦਤ ਦੇ ਆਦੀ ਆ ਵੀ ਲਾਉਣੀ ਲਾਉਣੀ ਹੈ, ਦਰਖਤਾਂ ਨੂੰ ਦੂਰ ਕਰਕੇ ਲਾ ਲਓ। ਇੰਨਾ ਦਾ ਟਟੀਰੀਆਂ ਆਂਡੇ ਦਿੰਦੀਆਂ ਨੇ ਬਾਣਾਂ ਦੇ ਵਿੱਚ, ਉਹ ਆਂਡਿਆਂ ਦਾ ਖਿਆਲ ਰੱਖਿਓ, ਬੱਚਿਆਂ ਦਾ ਖਿਆਲ ਰੱਖਿਓ। ਲੱਖਾਂ ਆਪਾਂ ਪੰਛੀ, ਉਹਨਾਂ ਦੇ ਆਂਡੇ, ਉਹਨਾਂ ਦੇ ਬੱਚੇ ਮਚਾ ਦਿੰਦੇ ਆ, ਮਾਰ ਦਿੰਦੇ ਆ। ਇਸੇ ਕਰਕੇ ਜਿਹੜਾ ਅੱਜ ਕਹਿਰ ਟੁੱਟਿਆ ਹੋਇਆ ਪੰਜਾਬੀਆਂ ਤੇ, ਸਾਡੀ ਨੌਜਵਾਨੀ ਚਿੱਟੇ ਨਾਲ ਮਰਨੀ, ਐਕਸੀਡੈਂਟਾਂ 'ਚ ਮਰਨੀ, ਬਿਮਾਰੀਆਂ ਨਾਲ ਮਰਨੀ, ਬੱਚਿਆਂ ਦਾ ਪੈਦਾ ਨਾ ਹੋਣਾ, ਇਹ ਫਿਰ ਕੁਦਰਤ ਦੇ ਰੰਗ ਹੈ। ਕੁਦਰਤ ਮੋੜਵਾਂ ਜਵਾਬ ਦਿੰਦੀ ਹੈ। ਜਿੰਨਾ ਅਸੀਂ ਕੁਦਰਤ ਨਾਲ ਖਿਲਵਾੜ ਕਰਾਂਗੇ, ਧਰਤੀ ਮਾਂ ਨਾਲ ਖਿਲਵਾੜ ਕਰਾਂਗੇ ਆਪਣੇ ਪਾਣੀਆਂ ਨਾਲ। ਅਗਲਾ ਸੁਨੇਹਾ ਪੰਜਾਬੀਓ, ਸਾਡੇ ਕੋਲ ਚੌਦਾਂ ਪੰਦਰਾਂ ਸਾਲ ਦਾ ਪਾਣੀ ਧਰਤੀ ਹੇਠਾਂ ਬਚਿਆ, ਦਰਿਆਵਾਂ 'ਚ ਪਾਣੀ ਸੁੱਕ ਚੱਲਿਆ, ਜਿਹੜਾ ਮਾੜਾ ਮੋਟਾ ਵਗਦਾ ਉਹ ਜ਼ਹਿਰ ਪਾ ਕੇ ਜ਼ਹਿਰਾਂ ਜ਼ਹਿਰੀਲਾ ਕਰਦਾ। ਸੋ ਅਸੀਂ ਅੱਜ ਇੱਕ ਆਵਾਜ਼ ਬੁਲੰਦ ਕਰੀਏ, ਇੱਕ ਵਿਚਾਰ ਚਰਚਾ ਕਰੀਏ ਕਿ ਸਾਡੇ ਪੰਜਾਬ ਦੇ ਅੰਦਰ ਡ੍ਰਿਪ ਸਿਸਟਮ, ਫੁਹਾਰੇ ਦੇ ਉੱਤੇ ਖੇਤੀ ਜੇ ਸ਼ੁਰੂ ਹੋ ਜੇ, ਤੇ ਸਰਕਾਰਾਂ ਕੋਈ ਬਦਲ ਦੇਣ, ਸਾਡੇ ਲੋਕ ਰੌਲਾ ਪਾਉਣ ਵੀ ਸਾਡੀਆਂ ਆਉਣ ਵਾਲੀਆਂ ਨਸਲਾਂ ਇੱਥੇ ਬਿਨਾਂ ਪਾਣੀ ਤੋਂ ਮਰਨਗੀਆਂ ਤੜਪ ਤੜਪ ਕੇ, ਉਹਨਾਂ ਲਈ ਕੁਝ ਕਰੀਏ ਯਾਰ। ਸਾਡੇ ਕੋਲ ਚੌਦਾਂ ਪੰਦਰਾਂ ਸਾਲ ਦਾ ਪਾਣੀ ਬਚਿਆ, ਉਦੋਂ ਬਾਅਦ ਪਛਤਾਵਾਂਗੇ, ਕੱਖ ਨਹੀਂ ਬਚਣਾ। ਦਰਿਆਵਾਂ 'ਚ ਪਾਣੀ ਸੁੱਕ ਚੱਲਿਆ, ਪਿੱਛੇ ਪਹਾੜਾਂ ਦੇ ਐਤਕੀ ਬਰਫ਼ ਬਹੁਤ ਘੱਟ ਪਈ ਆ, ਜਾਂ ਜਿਹੜਾ ਮਾੜਾ ਮੋਟਾ ਉਹ ਜ਼ਹਿਰਾਂ ਪਾ ਕੇ, ਕੈਮੀਕਲ ਪਾ ਕੇ, ਜ਼ਹਿਰ ਬਣਾ ਕੇ ਸਾਨੂੰ ਮਾਰਿਆ ਜਾਂਦਾ, ਧਰਤੀ ਹੇਠੋਂ ਮੁੱਕਦਾ ਤੁਰਿਆ ਜਾਂਦਾ। ਆਓ ਯਾਰ, ਐ ਅਸੀਂ ਨਖਿੱਧ ਹੋ ਕੇ, ਅਵੇਸਲੇ ਹੋ ਕੇ ਸੁੱਤੇ ਪਏ ਆ, ਘਰਾਂ ਦੇ ਵਿੱਚ। ਸੋ ਮੇਰਾ ਵੀਰੇ, ਦੋ ਤਿੰਨ ਮੇਰੇ ਸੁਨੇਹੇ ਆ। ਇੱਕ ਮੇਰਾ ਸੁਨੇਹਾ ਹੋਰ ਹੈ, ਆਹ ਦਿਨਾਂ 'ਚ ਗਰਮੀ ਬਹੁਤ ਆ ਬਾਈ, ਪੰਛੀਆਂ ਨੂੰ ਪਾਣੀ ਪੂਣੀ ਰੱਖ ਦਿਆ ਕਰੋ। ਦਰਖਤ ਵੱਧ ਤੋਂ ਵੱਧ ਸੁੱਕ ਰਹੇ ਆ, ਪਾਣੀ ਵੱਧ ਤੋਂ ਵੱਧ ਦਿਓ, ਇਹਨਾਂ ਦਿਨਾਂ 'ਚ ਲੋੜ ਆ। ਨੌਜਵਾਨੋ, ਤੁਹਾਨੂੰ ਅਪੀਲ ਆ, ਪਿੰਡਾਂ 'ਚ ਕੋਈ ਸਾਂਝੀਆਂ ਥਾਵਾਂ ਤੇ ਕੋਈ ਵਿਹਲੀਆਂ ਥਾਵਾਂ ਪਈਆਂ, ਰੁੱਖ ਵੀ ਲਾ ਦਿਓ, ਤੇ ਜੇ ਕੋਈ ਰੁੱਖ ਖੜੇ ਆ, ਛੋਟੇ ਬੂਟੇ ਖੜੇ ਆ, ਉਹਨਾਂ ਨੂੰ ਪਾਣੀ ਵੀ ਦੇ ਦਿਓ। ਇਹੀ ਸਾਡਾ ਅਸਲ ਧਰਤੀ ਮਾਂ ਨੂੰ ਜਿਹੜਾ ਦਿਹਾੜਾ ਆਪਾਂ ਤਾਂ ਹੀ ਮਨਾ ਸਕਦੇ ਹਾਂ ਜੇ ਅਸੀਂ ਆਪਣੀ ਧਰਤੀ ਮਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ। ਜੇ ਅਸੀਂ ਗੱਲਾਂ 'ਚ ਕੱਲੀਆਂ ਟਿੱਪਣੀਆਂ ਕਰ ਦੇਣੀਆਂ, ਬਾਈ ਬਹੁਤ ਵਧੀਆ, ਬਾਈ ਚੰਗਾ, ਉਹਨਾਂ ਗੱਲਾਂ ਨਾਲ ਵੀ ਅਸਰ ਨਹੀਂ ਹੋਣਾ। ਅਮਲੀ ਰੂਪ 'ਚ ਜਾਮਾ ਆਪਣਾ, ਇਹਨੂੰ ਅਮਲੀ ਜਾਮਾ ਅਪਣਾਉਣਾ ਪੈਣਾ। ਜੇ ਅਸੀਂ ਆਪਣੀਆਂ ਬਾਕੀ ਆਉਣ ਵਾਲੇ ਜਵਾਕਾਂ ਦੇ ਭਵਿੱਖ ਨੂੰ, ਆਪਣੀਆਂ ਨਸਲਾਂ ਨੂੰ, ਇਹ ਸੱਭਿਅਤਾ ਨੂੰ, ਸੱਭਿਅਤਾਵਾਂ ਮਰੀਆਂ ਨੇ ਜਦੋਂ ਪਾਣੀ ਮੁੱਕਿਆ, ਹੜੱਪਾ, ਮਹਿੰਜੋਦੜੋ, ਸਾਡਾ ਵੀ ਮੁੱਕਦਾ ਜਾਂਦਾ ਹੈ। ਆਓ ਯਾਰ, ਅੱਜ ਹੀ ਗੌਰ ਕਰ ਲਈਏ, ਵਿਚਾਰ ਕਰ ਲਈਏ। ਨਿਕਲੋ ਮੇਰਾ ਵੀਰ ਘਰਾਂ ਤੋਂ ਤੇ ਇਹ ਵਿਚਾਰ ਇੱਕ ਚਰਚਾ ਪੂਰੇ ਪੰਜਾਬ ਛਿੜਨੀ ਚਾਹੀਦੀ। ਪੰਜਾਬ ਦੇ ਪਾਣੀ ਨੂੰ ਬਚਾਉਣ ਲਈ ਜਿੰਨੇ ਵੱਧ ਤੋਂ ਵੱਧ ਉਪਰਾਲੇ, ਕੋਈ ਮਾੜਾ ਮੋਟਾ ਪਾਣੀ ਡੁੱਲ ਰਿਹਾ, ਅਸੀਂ ਦੋ ਤੌਂਕੇ ਪਿਸ਼ਾਬ ਕਰਦੇ ਹਾਂ ਗੁਸਲਖਾਨੇ ਜਾ ਕੇ, ਵੀਹ ਲੀਟਰ ਪਾਣੀ ਡੋਲ ਦਿੰਦੇ ਹਾਂ। ਗੁਰੇਜ਼ ਕਰਿਆ ਕਰੋ, ਬਾਹਰ ਖੜ ਕੇ ਪਿਸ਼ਾਬ ਕਰ ਲਿਆ ਕਰੋ। ਕਿਤੇ ਕਿਤੇ ਹੋਰ ਡੁੱਲੀ ਜਾਂਦਾ, ਕੋਈ ਟੂਟੀ ਲੀਕ ਆ, ਕੋਈ ਹੋਰ ਕੋਈ ਪਾਣੀ ਟੂਟੀ ਖੁੱਲੀ ਪਈ ਆ, ਰੋਕੋ ਟੋਕੋ ਲੋਕਾਂ ਨੂੰ ਵੀ ਪਾਣੀ ਦੀ ਕਿਉਂ ਬਰਬਾਦੀ ਕਰਦਾ। ਬੂੰਦ ਬੂੰਦ ਸਹਾਈ ਹੈ। ਪੁੱਛਿਓ ਕਿਸੇ ਪਿਆਸੇ ਨੂੰ, ਜੇ ਦੋ ਬੂੰਦਾਂ ਪਾਣੀ ਦੀਆਂ ਮਿਲ ਜਾਣ ਉਹਨੂੰ ਬੁੱਲ ਗਿੱਲੇ ਕਰਨ ਲਈ, ਕਿ ਪਾਣੀ ਦੀ ਕੀਮਤ ਕੀ ਹੈ। ਐਵੇਂ ਨਹੀਂ ਗੁਰੂਆਂ ਗੁਰੂਆਂ ਨੇ ਕਿਹਾ, ਪਹਿਲਾ ਪਾਣੀ ਜੀਉ ਹੈ ਜਿ ਤਰੈ ਸਭ ਕੋਇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਆਓ ਆਪਾਂ ਉਹ ਗੁਰਬਾਣੀ, ਉਹ ਗੁਰੂਆਂ ਦੇ ਸੁਨੇਹੇ ਨੂੰ ਅਸਲੀ ਰੂਪ ਦੇ ਵਿੱਚ ਲਾਗੂ ਕਰੀਏ।